ਆਪਾਂ ਗੱਲ ਕਰਦੇ ਹਾਂ ਬਾਈ ਬਵੰਜਾ ਦਸ ਬਾਰੇ। ਬਾਈ ਇਹਦਾ ਮਾਡਲ ਵਗੈਰਾ?
ਇਹ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਫਸਟ ਪਾਰਟੀ ਦੇ ਨਾਂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਔਰ ਡਬਲ ਡਿਸਟ੍ਰੀਬਿਊਟਰ ਦੇ ਕੰਪਨੀ ਦਾ ਨਾਲ ਦਾ, ਨਾਲ ਦੇ ਟਾਇਰ ਨੇ ਜੀ ਇਹਦੇ, ਨਾਲ ਦੇ ਟਾਇਰ ਅੱਸੀ ਪੈਸੇ ਆ ਜੀ, ਰਿਵਰਸ ਪੀਟੀਓ ਆ ਜੀ ਇਹ, ਔਰ ਬਿਲਕੁਲ ਨਵਾਂ ਟਰੈਕਟਰ ਹੈ ਜੀ, ਕਿਤੇ ਵੀ ਕੋਈ ਕਲਮ ਨਹੀਂ ਲੱਗੀ ਵੀ।
ਠੀਕ ਹੈ। ਨਾਲ ਦੇ ਟਾਇਰ ਆ ਬਾਈ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ ਬਾਈ, ਹਨਾ?
ਫੁੱਲ ਮਾਹੀ ਵਾਹ ਕੇ ਲੈ ਕੇ ਜਾਣ, ਹੁਣ ਤਾਂ ਵਾਹਣ ਵਿਹਲੇ ਹੋ ਗਏ। ਇਹਦਾ ਰੇਟ ਸਿਰਫ ਪੰਜ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜੀ।
ਠੀਕ ਹੈ। ਸਾਰੇ ਟਰੈਕਟਰ ਲਗਭਗ ਸ਼ੋਰੂਮ ਕੰਡੀਸ਼ਨ ਪਏ ਆ।
ਹਾਂ,
ਸਿਰਫ ਹੀ ਪੰਜ ਲੱਖ ਪਚਾਸੀ ਹਜ਼ਾਰ ਤੋਂ ਤੁਹਾਨੂੰ ਬਵੰਜਾ ਦਸ ਟਰੈਕਟਰ ਦੇ ਦੇਣਾ, ਜਾਇਜ਼ ਰੇਟ ਆ।
ਬਾਕੀ ਮੌਕੇ ਤੇ ਮਾਨਤਾਨ ਦੀਵਾਲੀ ਕਰਕੇ ਆਪਾਂ ਕਰ ਦਿਆਂਗੇ।
ਠੀਕ ਆ, ਆਫਰ ਚੱਲੀ ਜਾਂਦਾ, ਮਾਨ ਤਾਨ ਤੁਹਾਡਾ ਫੁੱਲ ਕਰਾਂਗੇ ਵੀਰ ਨੇ ਕਹਿੰਦੇ। ਹੁਣ ਆਪਾਂ ਅੱਗੇ ਗੱਲ ਕਰਦੇ ਬਈ ਅਰਜਨ ਛੇ ਸੌ ਪੰਜ ਬਾਰੇ। ਆ ਦਿਖਾ ਦੇ, ਨਿਗਾਹ ਮਰਵਾ ਦੇ ਬਾਈ ਸਾਰੇ ਕਿਤੇ। ਤੇ ਬਾਈ ਇਹਦਾ ਮਾਡਲ ਵਗੈਰਾ?
ਇਹ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਆ।
ਹਾਂਜੀ, ਫਸਟ ਪਾਰਟੀ ਦੇ ਨਾਂ ਹੈ ਜੀ।
ਠੀਕ ਹੈ ਜੀ,
ਇਹ ਡੀ I I ਹੈ ਜੀ।
ਠੀਕ ਹੈ, ਡੀ ਆਈ ਆਈ।
ਹਾਂ, ਇੱਕ ਐਮ ਐਸ ਪੀ ਐਸ ਆਉਂਦਾ, ਉਹ ਟਰੈਕਟਰ ਨਹੀਂ ਹੈਗਾ ਇਹ।
ਠੀਕ ਹੈ ਜੀ,
ਇਹ ਡੀ I I ਆ, ਫਸਟ ਪਾਰਟੀ ਦੇ ਨਾਂ ਆ, ਪੰਜਾਬ ਨੰਬਰ ਹੈ ਜੀ।
ਹਾਂ ਹਾਂਜੀ,
ਮੂਹਰਲੇ ਟਾਇਰ ਆਪਾਂ ਜਮਾਂ ਨਵੇਂ ਪਵਾਏ ਆ ਜੀ, ਮਗਰਲੇ ਨਾਲ ਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਨਾਲ ਦੇ ਟਾਇਰ ਮਗਰ ਲਿਆ, ਅਗਲੇ ਟਾਇਰ ਬਿਲਕੁਲ ਨਵੇਂ ਪਵਾਏ ਆਗੇ।
ਹਾਂਜੀ, ਥ੍ਰੀ ਸਪੀਡ ਆ ਗਿਆ ਜੀ।
ਠੀਕ ਹੈ ਜੀ, ਥ੍ਰੀ ਸਪੀਡ ਆ।
ਇਹਦਾ ਰੇਟ ਸਿਰਫ ਪੰਜ ਲੱਖ ਤੇ ਪਚਾਸੀ ਹਜ਼ਾਰ ਹੈ ਜੀ।
ਠੀਕ ਹੈ ਜੀ, ਬਿਲਕੁਲ ਹੀ ਸਿਰਫ ਹੀ ਪੰਜ ਲੱਖ ਬਿਆਸੀ ਹਜ਼ਾਰ ਤੁਹਾਨੂੰ ਟਰੈਕਟਰ ਦੇ ਦੇਣਾ।
ਹਾਂਜੀ ਹਾਂ, ਬਾਕੀ ਮੌਕੇ ਤੇ ਦੀਵਾਲੀ ਕਰ
ਹੋਰ ਵੀ ਵੀਰ ਕਹਿੰਦਾ ਆਪਾਂ ਮਾਨਤਾਨ ਮੌਕੇ ਤੇ ਆ ਜਾਂਦਾ ਤੁਹਾਡਾ ਕਰ ਦੇਣਾ। ਦੀਵਾਲੀ ਆਫਰ ਚੱਲੀ ਜਾਂਦੀ ਆ ਬਾਈ। ਉੱਨੀ ਮਾਡਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ, ਹਨਾ?
ਮਹਾ ਵਾਹ ਕੇ ਲੈ ਕੇ ਜਾਣੇ।
ਠੀਕ ਹੈ ਜੀ। ਅੱਗੇ ਗੱਲ ਕਰ ਦਿਆਂਗੇ ਜੌਂਡੀਅਰ ਪੰਜਾਹ ਪੰਜਾਹ ਈ ਬਾਰੇ। ਬਾਈ ਇਹਦਾ ਮਾਡਲ ਵਗੈਰਾ ਕੀ ਆ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਗਿਆ ਜੀ, ਤੇ ਇਹਦਾ ਪੀ ਵੀ ਤੇਰਾਂ ਨੰਬਰ ਆ ਗਿਆ ਜੀ ਸੰਗਰੂਰ ਦਾ।
ਠੀਕ ਹੈ ਜੀ, ਠੀਕ ਹੈ ਜੀ,
ਪਿਛਲੇ ਟਾਇਰ ਨਾਲ ਦੇ ਆ ਜੀ, ਮੂਹਰਲੇ ਦੁਬਾਰੇ ਦੇ ਆ ਜੀ।
ਠੀਕ ਹੈ ਜੀ,
ਇਹਦਾ ਰੇਟ ਹੈਗਾ ਜੀ ਸਿਰਫ ਚਾਰ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ। ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਠੀਕ ਹੈ ਜੀ, ਬਿਲਕੁਲ ਹੀ ਚਾਰ ਲੱਖ ਪਚਾਸੀ ਹਜ਼ਾਰ ਤੁਹਾਨੂੰ ਜੌਂਡੀਅਰ ਪੰਜਾਹ ਪੰਜਾਹ ਈ ਦੇ ਦੇਣਾ।
ਹਾਂਜੀ ਹਾਂ, ਚੌਦਾਂ ਮਾਡਲ ਹੈ ਜੀ, ਇਹ
ਚੌਦਾਂ ਮਾਡਲ ਆ, ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਹੈ। ਸਾਰੇ ਟਰੈਕਟਰ ਤੁਸੀਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਲੈ ਜਾ ਸਕਦੇ ਆ ਜੀ।
ਠੀਕ ਹੈ ਜੀ। ਅੱਗੇ ਗੱਲ ਕਰਦੇ ਆਂਗੇ ਆਪਾਂ ਏਸੀ ਟਰੈਕਟਰ ਬਾਰੇ, ਚਾਰ ਸੌ ਪੰਜਾਹ ਡੀ ਆਈ, ਇਹਦਾ ਮਾਡਲ ਵਗੈਰਾ ਜੀ?
ਇਹ ਚਾਰ ਸੌ ਪੰਜਾਹ ਟਰੈਕਟਰ ਹੈ ਜੀ, ਡੀ I ਆ ਗਿਆ ਆਪਣਾ ਔਰ ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ।
ਠੀਕ ਹੈ ਜੀ, ਠੀਕ ਹੈ, ਪਾਵਰ ਸਟੀਅਰਿੰਗ ਆ, ਸਾਰਾ ਚੈੱਕ ਕਰਵਾ ਦੇ ਬਾਈ ਇੰਜਨ ਵਗੈਰਾ।
ਤੂੰ ਟਰੈਕਟਰ ਦਿਖਾਈ ਦੇ।
ਤੇ ਬਾਈ ਇਹਦੇ ਟਾਇਰ ਵਗੈਰਾ?
ਹਾਂ, ਇਹਦੇ ਟਾਇਰ ਚਾਰੇ ਆਪਾਂ ਨਵੇਂ ਪਾਏ ਆ ਜੀ ਨਾਲ ਦੇ ਲਾ ਕੇ, ਚਾਰਾਂ ਦਾ ਆਪਾਂ ਬਿੱਲ ਦੇ ਦਾਂਗੇ ਜਿਹੜਾ ਗਾਹਕ ਆਪਾਂ ਤੋਂ ਖਰੀਦੂਗਾ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਨਵੇਂ ਟਾਇਰ ਆ ਚਾਰੋਂ। ਦੋ ਹਜ਼ਾਰ ਸੋਲਾਂ ਮਾਡਲ ਆ ਬਾਈ ਇਹ, ਦੋ ਹਜ਼ਾਰ ਸੋਲਾਂ ਮਾਡਲ ਆ, ਇੰਜਨ ਗੇਅਰ ਦੀ ਇਹਦੀ ਵੀ ਪੂਰੀ ਫੁੱਲ ਗਾਰੰਟੀ ਆ, ਪਾਵਰ ਸਟੀਅਰਿੰਗ ਆ, ਰੰਗ।
ਹਾਂਜੀ ਹਾਂ, ਪੰਜਾਬ ਨੰਬਰ ਹੈ ਜੀ।
ਠੀਕ ਹੈ, ਪੰਜਾਬ ਨੰਬਰ ਆ, ਰੰਗ ਪੇਂਟ ਦਾ ਬਾਈ ਨਾਲ ਆ, ਬਿਲਕੁਲ ਓਕੇ ਆ।
ਹਾਂਜੀ ਹਾਂ, ਓਕੇ, ਮਾੜਾ ਮੋਟਾ ਰੰਗ ਬੰਗ ਹੋਇਆ ਬਈ, ਐ ਨਹੀਂ ਗੱਲ ਹੈਗੀ ਵੀ ਆਪ ਕਹਿ ਦਈਏ।
ਠੀਕ ਹੈ, ਠੀਕ ਹੈ ਜੀ ਬਾਈ। ਤੇ ਇਹਦਾ ਰੇਟ
ਰੇਟ ਇਹਦਾ ਹੈਗਾ ਜੀ ਤਿੰਨ ਲੱਖ ਰੁਪਈਆ, ਬਾਕੀ ਮੌਕੇ ਤੇ ਆਪਾਂ ਮੰਨ ਦਾਂਗੇ।
ਸਿਰਫ ਹੀ ਤਿੰਨ ਲੱਖ ਤੁਹਾਨੂੰ ਟਰੈਕਟਰ ਦੇ ਦੇਣਾ, ਮੌਕੇ ਤੇ ਮਾਨਤਾਨ ਹੋ ਜਾਣਾ। ਅੱਗੇ ਗੱਲ ਕਰਦੇ ਹਾਂ ਅਰਜਨ ਨੋਵੋ ਬਾਰੇ।
ਇਹ ਆ ਗਿਆ ਜੀ, ਇਹ ਆ ਗਿਆ ਜੀ ਦੋ ਹਜ਼ਾਰ ਵੀਹ ਮਾਡਲ ਆ ਗਿਆ ਜੀ, ਸਾਈਕਲ ਗੇਅਰ ਆ ਗਿਆ ਜੀ, ਔਰ ਇਹ ਪਹਿਲੇ ਨੌ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਹਰਿਆਣਾ ਨੰਬਰ ਹੈ ਜੀ, ਜੇ ਬੰਦੇ ਨੇ ਲੈਣਾ ਹੋਊ ਜਿਹੜੇ ਨੇ ਵੀ ਉਹਦੇ ਨਾਲ ਉਹਦੀ ਐਨ ਓ ਸੀ ਕਟਾਵਾਂਗੇ, ਨਾਲੇ ਉਹਦੇ ਨਾਲ ਹੋ ਜਾਊਗਾ, ਨਾਲੇ ਉਹਦਾ ਉੱਥੋਂ ਦਾ ਲੋਕਲ ਨੰਬਰ ਲੱਗ ਜਾਊਗਾ ਨਾਲ।
ਠੀਕ ਹੈ ਜੀ। ਵੈਸੇ ਹਰਿਆਣਾ ਨੰਬਰ ਹੈ।
ਹਾਂਜੀ ਹਾਂ, ਇਹਦੇ ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਆ ਬੀਕੇਟੀ ਕੰਪਨੀ ਦੇ ਪਿਛਲੇ ਟਾਇਰ, ਅਗਲੇ ਟਾਇਰ ਗੁੱਡੀਅਰ ਕੰਪਨੀ ਦੇ ਆ। ਇੰਜਨ ਗੇਅਰ ਦੀ ਇਹਦੀ ਵੀ ਪੂਰੀ ਫੁੱਲ ਗਾਰੰਟੀ ਹੈ, ਨਾਲ ਦਾ ਰੰਗ ਪੇਂਟ ਆ।
ਇਹ ਟੌਪ ਵਾਲਾ ਮਾਡਲ ਹੈ ਜੀ, ਇਹ ਸੱਠ ਐਚ ਪੀ ਵਾਲਾ ਆ ਜਾਂਦਾ, ਇਹਨੂੰ ਸਤਵੰਜਾ ਵੀ ਕਹਿ ਦਿੰਦੇ ਆ ਸਰ।
ਠੀਕ ਹੈ ਜੀ। ਤੇ ਬਈ ਇਹ ਸਰ ਕਿੰਨੇ ਘੰਟੇ ਚੱਲਿਆ ਚੁੱਲਿਆ ਵਾ ਇਹ? ਇਹ
ਇਹ ਇਹ ਚੱਲਿਆ ਹੋਊਗਾ ਜੀ ਚੌਦਾਂ ਸੌ ਘੰਟਾ ਚੱਲਿਆ ਹੋਇਆ ਹੋਊ ਲਗਭਗ।
ਠੀਕ ਹੈ ਜੀ, ਲਗਭਗ ਚੌਦਾਂ ਸੌ ਘੰਟਾ ਚੱਲਿਆ ਟਰੈਕਟਰ ਤੁਹਾਨੂੰ ਦੇ ਦੇਣਾ। ਕੀ ਰੇਟ ਆ ਬਈ ਇਹਦਾ?
ਇਹਦਾ ਰੇਟ ਹੈਗਾ ਜੀ ਛੇ ਲੱਖ ਤੇ ਬਾਈ ਹਜ਼ਾਰ ਰੁਪਈਆ।
ਸਿਰਫ ਹੀ ਛੇ ਲੱਖ ਬਾਈ ਹਜ਼ਾਰ ਤੁਹਾਨੂੰ ਟਰੈਕਟਰ ਦੇ ਦੇਣਾ, ਮਾਨ ਤਾਨ ਤੁਹਾਡਾ ਬਾਈ ਕਰ ਦੇਣਾ। ਹੋਰ ਆਜੋ ਬਾਈ, ਅੱਗੇ ਗੱਲ ਕਰਦੇ ਆਂਗੇ, ਅੱਗੇ ਬਾਈ ਇੱਧਰ ਹੀ ਗੱਲ ਕਰਦੇ ਹਾਂ ਨਾ, ਬਾਹਰੀ ਪਹਿਲਾਂ ਟਰੈਕਟਰ ਉਹ ਕਰ ਲੈਂਦੇ ਆ। ਕਬੂਟੋ ਟਰੈਕਟਰ ਬਾਰੇ ਗੱਲਬਾਤ ਕਰਦੇ ਆ, ਜਿਹਦੀ ਬਹੁਤ ਡਿਮਾਂਡ ਚੱਲੀ ਜਾਂਦੀ ਅੱਜ ਕੱਲ। ਇਹ ਕਿੰਨੇ ਮਾਡਲ ਆ ਬਾਈ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ,
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ। ਇਹ ਲਗਭਗ ਸਾਢੇ ਛੇ ਸੌ ਘੰਟਾ ਚੱਲਿਆ, ਫੋਰ ਬਾਈ ਫੋਰ ਹੈ।
ਸਿਰਫ ਹੀ ਸਾਢੇ ਛੇ ਸੌ ਘੰਟਾ ਚੱਲਿਆ, ਫੋਰ ਬਾਈ ਫੋਰ ਆ ਕਬੂਟੋ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਹੈ, ਇਹਦੇ ਟਾਇਰ ਵਗੈਰਾ ਬਾਈ?
ਇਹਦਾ ਸਭ ਕੁਝ ਨਾਲ ਦਾ ਹੀ, ਇਹ ਤੋਂ ਜੱਟ ਤੱਕ ਛਤਰੀ ਵਾਲਾ ਕੱਪੜਾ ਵੀ ਨਾਲ ਦਾ ਹੀ ਇਹਦਾ।
ਠੀਕ ਹੈ, ਬਿਲਕੁਲ ਨਾਲ ਦਾ ਓਰੀਜਨਲ ਟਰੈਕਟਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਤੇ ਬਾਈ ਇਹਦਾ ਰੇਟ ਵਗੈਰਾ?
ਇਹਦਾ ਰੇਟ ਆਪਾਂ ਮੌਕੇ ਤੇ ਫੋਨ ਤੇ ਦੱਸ ਦਿੰਦੇ।
ਠੀਕ ਹੈ ਜੀ, ਮੌਕੇ ਤੇ ਫੋਨ ਤੇ ਰੇਟ ਦੱਸਿਆ ਜਾਣਾ। ਤੇ ਮਾਨਤਾਨ ਵੀਰ ਕਹਿੰਦਾ ਆਪਾਂ ਸਾਰੇ ਟਰੈਕਟਰਾਂ 'ਚ ਕਰ ਦੇਣਾ, ਦੀਵਾਲੀ ਆਫਰ ਚੱਲੀ ਜਾਂਦੀ ਹੈਗੀ।
ਹਾਂਜੀ,
ਅੱਜ ਬਈ ਅੱਗੇ ਵੀ ਆ ਦਿਖਾ ਦਈਏ ਮੈਸੀ ਫਰਗੂਸਨ ਟਰੈਕਟਰ ਦੋ ਸੌ ਇਕਤਾਲੀ।
ਇਹ ਇਹ ਟਰੈਕਟਰ ਆ ਗਿਆ ਜੀ, ਫਸਟ ਪਾਰਟੀ ਦੇ ਨਾਂ ਹੈ, ਮਾਡਲ ਵੀ ਉੱਨੀ ਹੈ ਤੇ ਨੰਬਰ ਵੀ ਪੀ ਬੀ ਉੱਨੀ ਹੈ।
ਠੀਕ ਹੈ ਜੀ। ਠੀਕ ਹੈ, ਪੀ ਵੀ ਉੱਨੀ ਨੰਬਰ ਆ, ਮਾਡਲ ਵੀ ਦੋ ਹਜ਼ਾਰ ਉੱਨੀ ਆ। ਕੰਡੀਸ਼ਨ ਚੈੱਕ ਕਰੋ ਤੁਸੀਂ, ਕਿੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ ਕਹਿੰਦਾ। ਬਾਕੀ ਤੁਸੀਂ ਟਰੈਕਟਰ ਆ ਕੇ ਖੁਦ ਚੈੱਕ ਕਰੋਗੇ ਤਾਂ ਤੁਸੀਂ ਛੱਡ ਕੇ ਨਹੀਂ ਜਾਣਾ ਟਰੈਕਟਰ ਬਾਈ, ਇਹ ਲੈ ਕੇ ਹੀ ਜਾਓਗੇ ਟਰੈਕਟਰ, ਲੈ ਕੇ ਹੀ ਆਉਣਗੇ। ਤੇ ਬਾਈ ਇਹਦੇ ਟਾਇਰ ਵਗੈਰਾ?
ਸਭ ਇਹਦੇ ਟਾਇਰ ਦੁਬਾਰੇ ਵੀਰੇ ਪਾਏ ਵੇ ਆ ਵੈਸੇ ਹੀ ਸ਼ੌਂਕ ਨੂੰ, ਇਹਨਾਂ ਨੇ ਵੱਡੇ ਮਹਿੰਗੇ ਟਾਇਰ ਪਾਏ ਵੇ ਨੇ।
ਠੀਕ ਹੈ ਜੀ।
ਇਹ ਟਾਇਰ ਬਹੁਤ ਪਏ ਸੀ, ਉਹਨਾਂ ਨੇ ਲਾ ਕੇ ਨਾਲ ਪਾਤੇ।
ਠੀਕ ਹੈ ਜੀ।
ਪਹਿਲੇ ਘਰ ਦਾ ਟਰੈਕਟਰ ਹੈਗਾ।
ਪਹਿਲੇ ਨਾਮ ਟਰੈਕਟਰ ਪਹਿਲੇ ਕਰਦੀ ਆ।
ਹਾਂਜੀ ਹਾਂ, ਉੱਨੀ ਮਾਡਲ ਹੈ, ਉੱਨੀ ਨੰਬਰ ਹੈ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਸਿਰਫ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ।
ਸਿਰਫ ਹੀ ਚਾਰ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਮੌਕੇ ਤੇ।
ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ।
ਅੱਛਾ, ਆਹ ਦੇਖੋ ਜੀ, ਪਲਟੇਨੀਅਮ ਪਲੱਸ ਵਾਲਾ ਗੇਅਰ ਹੈਗੇ, ਗਰਾਰੀ ਅੰਗ ਕਹਿੰਦੇ।
ਚੈੱਕ ਕਰਾ ਦੇ ਬਾਈ। ਠੀਕ ਹੈ ਜੀ, ਗਰਾ ਰੰਗ ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ, ਰੰਗ ਪੇਂਟ ਚੈੱਕ ਕਰਵਾ ਦੇ ਮੁੰਡੇ ਸਾਰਾ ਟਰੈਕਟਰ ਦਾ।
ਟੌਪ ਮਾਡਲ ਹੈ, ਓਰੀਜਨਲ ਟਰੈਕਟਰ ਹੈ ਜੀ ਸਾਰਾ।
ਠੀਕ ਹੈ, ਸਾਰਾ ਓਰੀਜਨਲ ਆ। ਤੇ ਅੱਗੇ ਆ ਗਿਆ ਸਵਰਾਜ ਨੌ ਸੌ ਤਰੇਹਠ ਟਰੈਕਟਰ, ਇਹਦਾ ਮਾਡਲ ਵਗੈਰਾ ਬਾਈ?
ਇਧਰੋਂ ਸਮਾਰ ਕੇ ਦਿਖਾ ਦੇ।
ਕੋਈ ਚੱਕਰ ਨਹੀਂ, ਸਾਰਾ ਦਿਖਾਵਾਂਗੇ ਬਾਈ।
ਇਹਦਾ ਇਹਦਾ ਰੇਟ, ਇਹ ਮਾਡਲ ਆ ਗਿਆ ਜੀ ਦੋ ਹਜ਼ਾਰ ਇੱਕੀ, ਤਿੰਨ ਸਪੀਡ 'ਚ ਆ ਗਿਆ ਜੀ, ਨੌ ਸੌ ਤਰੇਹਠ ਦਾ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਨਾਲ ਦੇ ਟਾਇਰ ਨੱਬੇ ਪੈਸੇ ਹੈ ਜੀ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ। ਫਸਟ ਪਾਰਟੀ ਦੇ ਨਾਂ ਹੈ ਜੀ, ਫਸਟ ਪਾਰਟੀ ਦੇ ਨਾਂ ਹੈ, ਦੋ ਹਜ਼ਾਰ ਇੱਕੀ ਮਾਡਲ ਆ।
ਠੀਕ ਹੈ, ਸਾਰਾ ਚੈੱਕ ਕਰ ਸਕਦੇ ਹੋ, ਇੱਕੀ ਮਾਡਲ ਆ। ਠੀਕ ਹੈ ਜੀ।
ਰੇਟ ਹੈਗਾ ਇਹਦਾ ਜੀ ਸਿਰਫ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ,
ਸਿਰਫ ਹੀ ਸਿਰਫ ਛੇ ਲੱਖ ਪਚਾਸੀ ਹਜ਼ਾਰ ਤੁਹਾਨੂੰ ਸਵਰਾਜ ਨੌ ਸੌ ਤਰੇਹਠ ਦੇ ਦੇਣਾ। ਬਿਲਕੁਲ ਨਵਾਂ ਟਰੈਕਟਰ ਪਿਆ ਬਾਈ ਜੀ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੋਊ ਟਰੈਕਟਰ ਦੀ। ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਿਲਕੁਲ ਜਿਵੇਂ ਏਜੰਸੀ ਚੋਂ ਕਢਵਾਇਆ ਹੁੰਦਾ, ਬਿਲਕੁਲ ਨਵੇਂ ਪਿਆ, ਤੁਸੀਂ ਛੱਡਣਾ ਨਹੀਂ ਟਰੈਕਟਰ, ਲੈ ਕੇ ਹੀ ਮੁੜੋਗੇ ਬਾਈ ਜੀ। ਇਹਦੀ ਡਿਮਾਂਡ ਕੀ ਰੱਖੀ ਸੀ ਆਪਾਂ?
ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਜੀ।
ਛੇ ਲੱਖ ਪਚਾਸੀ ਹਜ਼ਾਰ ਰੁਪਿਆ, ਮੌਕੇ ਤੇ ਮਾਨਤਾਨ ਬਾਈ ਹੋ ਜਾਊਗਾ। ਅੱਜ ਬਾਈ ਅੰਦਰ ਵੀ ਟਰੈਕਟਰ ਬਹੁਤ ਸਾਰੇ ਖੜੇ ਹੈਗੇ ਤੇ ਅੰਦਰ ਸਾਨੂੰ ਸਾਰੇ ਟਰੈਕਟਰ ਦੀ ਡਿਟੇਲ ਤੁਹਾਨੂੰ ਦੱਸਦੇ ਆ, ਕੱਲੇ ਕੱਲੇ ਟਰੈਕਟਰ ਦੀ ਡਿਟੇਲ ਤੁਹਾਨੂੰ ਦੱਸਦੇ ਆ। ਆਜੋ ਬਾਈ।
ਇਹ ਟੋਯੋਟਾ ਆ ਗਿਆ ਜੀ ਪਚਵੰਜਾ ਜ਼ੀਰੋ ਦੋ।
ਠੀਕ ਹੈ ਜੀ।
ਇਹ ਪਚਵੰਜਾ ਜ਼ੀਰੋ ਦੋ ਟਰੈਕਟਰ ਆ ਗਿਆ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇੱਕੀ ਬਟਾ ਤੇਈ ਟਰੈਕਟਰ ਹੈ ਜੀ।
ਇੱਕੀ ਬਟਾ ਤੇਈ।
ਹਾਂਜੀ ਹਾਂ,
ਠੀਕ ਹੈ ਜੀ। ਤੇ ਇਹਦਾ ਮੰਨ ਲਓ ਵੀ ਟ- ਟਾਇਰ ਟੂਰ ਜੀ ਕਿੰਨੇ ਪਏ ਇਹਦੇ?
ਇਹਦਾ ਸਾਰਾ ਕੁਝ ਨਾਲ ਦਾ ਜੀ, ਏ ਤੋਂ ਲੈ ਕੇ ਜ਼ੈਡ ਤੱਕ।
ਸਿਰਫ ਨਾਲ ਸਾਰਾ ਬਿਲਕੁਲ ਨਾਲ ਦੇ ਹੀ ਸਾਰਾ ਕੁਝ ਓਰੀਜਨਲ ਪਿਆ ਟਰੈਕਟਰ, ਗਿਆਰਾਂ ਸੌ ਅਠਾਈ ਘੰਟੇ ਸਿਰਫ ਚੱਲਿਆ ਹੋਇਆ ਹੈਗਾ, ਇੱਕੀ ਤੋਂ ਤੇਈ ਮਾਡਲ।
ਪੰਜਾਬ ਨੰਬਰ ਹੈ, ਪਹਿਲੇ ਨੌ ਹੈ। ਹਾਂਜੀ ਹਾਂ,
ਰੇਟ ਬਈ ਇਹਦਾ?
ਰੇਟ ਹੈਗਾ ਜੀ ਇਹਦਾ ਰੇਟ ਹੈ ਇਹਦਾ ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਠੀਕ ਹੈ, ਅੱਠ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਚੈੱਕ ਕਰੋ, ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਣਾ।
ਬਾਕੀ ਮੌਕੇ ਤੇ ਆਪਾਂ ਕਰ ਦਿਆਂਗੇ।
ਪੂਰੇ ਵੱਡੇ ਵੱਡੇ ਵਧੀਆ ਸੋਹਣੇ ਟਰੈਕਟਰ ਖੜੇ ਹੈਗੇ ਆ। ਤੇ ਬਈ ਇੱਧਰ ਨਿਗਾਹ ਮਰਵਾ ਨਿਊ ਹਾਲੈਂਡ ਛਪੰਜਾ ਵੀਹ ਤੇ, ਇਹਦਾ ਮਾਡਲ ਵਗੈਰਾ ਕੀ ਆ ਬਾਈ?
ਇਹ ਆ ਗਿਆ ਜੀ ਮਾਡਲ ਦੋ ਹਜ਼ਾਰ ਬਾਈ ਤੇਈ, ਬਾਈ ਦਾ ਨੌਵੇਂ ਦਸਵੇਂ ਮਹੀਨੇ ਦਾ ਟਰੈਕਟਰ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ,
ਤੇਈ ਚ ਖਰੀਦਦਾਰ ਨੇ ਖਰੀਦਿਆ ਹੈ। ਔਰ ਇਸ ਗੱਲ ਦੀ ਵੀ ਜ਼ਿੰਮੇਵਾਰੀ ਹੋਊ, ਜਿਹੜੀ ਆਹ ਇਹਦੇ ਉੱਤੇ ਲਿਫਾਫਾ ਉਹ ਵੀ ਕੰਪਨੀ ਦਾ ਓਰੀਜਨਲ ਹੈ ਨਾਲ ਦਾ, ਨਾਲ ਦੇ ਟਾਇਰ ਨੇ ਇਹਦੇ,
ਹਾਂਜੀ। ਸਾਰਾ ਓਰੀਜਨਲ ਪਿਆ ਟਰੈਕਟਰ ਤੇ ਨਾਲ ਦੀ ਟਾਇਰ ਹੈਗੇ, ਸਾਰਾ ਟਰੈਕਟਰ ਪਹਿਲੇ ਨਾਮ ਆ।
ਫਸਟ ਪਾਰਟੀ ਦੇ ਨਵਾਂ ਹੀ। ਹਾਂਜੀ ਹਾਂ, ਬਿਲਕੁਲ ਨਵਾਂ ਟਰੈਕਟਰ ਹੈ।
ਠੀਕ ਹੈ ਜੀ, ਬਿਲਕੁਲ ਨਵੀਂ ਪਿਆ, ਜਿਵੇਂ ਸ਼ੋਰੂਮ ਏਜੰਸੀ ਚੋਂ ਕਢਵਾਇਆ ਉਦਾਂ ਹੀ ਪਿਆ ਹੈਗਾ। ਬਿਲਕੁਲ ਜਾਇਜ਼ ਰੇਟ 'ਚ ਤੁਹਾਨੂੰ ਦਵਾ ਦੇਣਾ ਟਰੈਕਟਰ ਬਈ। ਇਹਦਾ ਰੇਟ ਵਗੈਰਾ ਫੋਨ ਤੇ, ਠੀਕ ਹੈ ਜੀ।
ਰੇਟ ਇਹਦਾ ਆਪਾਂ ਫੋਨ ਤੇ ਦੱਸ ਦਿਆਂਗੇ ਵੀਰੇ। ਟਰੈਕਟਰ ਦਿਖਾ ਦਿਓ, ਮਗਰਾਟ ਮਗਰੂੜ ਰਿਮ ਰੁਮ ਕਿਤੇ ਕਲਮ ਨਹੀਂ ਲੱਗੀ ਹੋਈ ਹੈ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ। ਠੀਕ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈਗਾ, ਬਿਲਕੁਲ ਜਿਵੇਂ ਏਜੰਸੀ ਚੋਂ ਆਪਾਂ ਕਢਵਾਉਣੇ ਉਦਾਂ ਦਾ ਹੀ ਟਰੈਕਟਰ ਪਿਆ ਇਹ।
ਸਾਰੇ ਮਾਰ ਕੇ ਇਹਦੇ ਬਾਈ ਦੇ ਆ ਜੀ।
ਠੀਕ ਹੈ ਜੀ, ਬਾਈ ਦੇ ਮਾਰ ਕੇ ਹੈਗੇ, ਗੁੱਡੀਅਰ ਕੰਪਨੀ ਦੇ ਨਾਲ ਦੇ ਟਾਇਰ ਹੈਗੇ, ਫਾਈਬਰ ਹੁੱਡ ਵਗੈਰਾ ਲੱਗੀ ਹੈਗੀ, ਹਜੇ ਸੀਟ ਤੇ ਵੀ ਕਵਰ ਨਾਲ ਦੀ ਪਿਆ ਬਾਈ ਜੀ।
ਹਾਂਜੀ ਹਾਂ, ਤੇ ਤੇਈ ਚ ਕਰ
ਅੱਗੇ ਗੱਲ ਕਰਦੇ ਹਾਂ ਬਾਈ ਜੀ ਆਪਾਂ ਪ੍ਰੀਤ ਟਰੈਕਟਰ ਬਾਰੇ।
ਹੂੰ ਆ ਜਾਓ ਜੀ ਇੱਧਰ ਪ੍ਰੀਤ। ਇਹ ਦੋ ਹਜ਼ਾਰ ਇੱਕੀ ਮਾਡਲ ਆ ਗਿਆ ਜੀ, ਟੌਪ ਵਾਲਾ ਮਾਡਲ ਹੈ ਜੀ, ਸੱਠ ਉਣੰਜਾ, ਪਾਵਰ ਸਟੀਅਰਿੰਗ, ਨਾਲ ਦੇ ਟਾਇਰ ਨੇ ਜੀ ਇਹਦੇ, ਨਾਲ ਦੇ ਟਾਇਰ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਵੀ ਨਾਲ ਦੇ ਟਾਇਰ ਆ ਬਾਈ, ਇੱਕੀ ਮਾਡਲ ਆ, ਪ੍ਰੀਤ ਸੱਠ ਉਣੰਜਾ ਇੱਕੀ ਮਾਡਲ ਆ, ਨਾਲ ਦੇ ਟਾਇਰ ਆ, ਉਹ ਅਪੋਲੋ ਕੰਪਨੀ ਦੇ ਟਾਇਰ ਆ, ਸਾਈਡ ਗੇਅਰ ਆ, ਇੰਜਨ ਗੇਅਰ ਪੱਖੋਂ ਪੂਰੀ ਫੁੱਲ ਗਾਰੰਟੀ ਆ।
ਹਾਂਜੀ ਹਾਂ, ਸਾਈਡ ਗੇਅਰ ਆ ਗਿਆ ਜੀ।
ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ ਆਪਦੇ ਟਰੈਕਟਰ ਬਾਈ ਜੀ। ਵੀਰ ਕਹਿੰਦਾ ਪੂਰੀ ਫੁੱਲ ਗਾਰੰਟੀ ਦੇਵਾਂਗੇ ਆਪਾਂ ਸਾਰੇ ਟਰੈਕਟਰਾਂ ਦੀ। ਰੇਟ ਹੈ ਬਾਈ ਇਹਦਾ?
ਇਹਦਾ ਰੇਟ ਸਿਰਫ ਹੈਗਾ ਜੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ। ਵੱਧ ਤੋਂ ਵੱਧ ਆਪਾਂ ਆਏ ਬੰਦੇ ਦਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ। ਸਿਰਫ ਚਾਰ ਲੱਖ ਪਚਵੰਜਾ ਹਜ਼ਾਰ ਤੁਹਾਨੂੰ ਪ੍ਰੀਤ ਟਰੈਕਟਰ ਦੇ ਦੇਣਾ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਸਾਰੇ ਖੜੇ ਲਗਭਗ। ਆਹ ਟਰੈਕਟਰ ਬਾਈ ਨੋਵੋ ਛੇ ਸੌ ਪਚਵੰਜਾ ਹੋਇਆ ਵਸੇ ਬਾਈ।
ਹੂੰ ਇਹ ਟਰੈਕਟਰ ਇਹ ਟਰੈਕਟਰ ਆਪਣਾ ਸੇਲ ਹੋਇਆ ਬਈ। ਹਾਂਜੀ ਹਾਂ, ਆਹ ਆ ਜਾਓ ਜੀ ਇਹਦੇ ਤੇ।
ਚਲੋ ਠੀਕ ਆ, ਫਿਰ ਇੱਧਰ ਆ ਜਾਓ ਬਾਈ, ਇੱਧਰ ਆ ਗੱਲ ਕਰਦੇ ਆ ਅਰਜਨ ਛੇ ਸੌ ਪੰਜ ਡੀ ਆਈ ਬਾਰੇ।
ਇਹ ਛੇ ਸੌ ਪੰਜ ਉੱਨੀ ਮਾਡਲ ਹੈ ਜੀ, ਪਹਿਲੇ ਨੌ ਹੈ ਜੀ, ਨਾਲ ਦੇ ਟਾਇਰ ਨੇ ਜੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਦੋ ਹਜ਼ਾਰ ਉੱਨੀ ਮਾਡਲ ਆ, ਪੰਜਾਬ ਨੰਬਰ ਆ, ਨਾਲ ਦੇ ਟਾਇਰ ਆ, ਕੰਡੀਸ਼ਨ ਚੈੱਕ ਕਰਾ ਦੇ ਮੁੰਡਾ ਟਰੈਕਟਰ ਦੀ ਸਾਰੇ ਦੀ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਦੀ ਲਗਭਗ ਸਾਰੇ ਖੜੇ ਆ ਵੀਰ ਕੋਲੇ, ਬਹੁਤ ਹੀ ਜ਼ਿਆਦਾ ਘੱਟ ਚੱਲੇ ਹੈਗੇ, ਘੱਟ ਰੇਟ ਤੁਹਾਨੂੰ ਟਰੈਕਟਰ ਮਿਲ ਜਾਣੇ ਹੈਗੇ।
ਹਾਂਜੀ,
ਤੇ ਬਾਈ ਇਹਦਾ ਰੇਟ?
ਇਹਦਾ ਰੇਟ ਹੈਗਾ ਜੀ ਸਿਰਫ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਪੀ ਵੀ ਤੇਰਾਂ ਨੰਬਰ ਸੰਗਰੂਰ ਦਾ, ਪਹਿਲੇ ਨੌ।
ਪਹਿਲੇ ਨੌ ਆ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ, ਪੰਜ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਕਰਨੀ ਕਰਨਾ, ਦੀਵਾਲੀ ਆਫਰ ਚੱਲੀ ਜਾਂਦੀ ਆ।
ਇਹ ਟਰੈਕਟਰ ਬੰਦ ਹੋਇਆ ਬਾਈ, ਨਾਲੇ ਇਹ ਟਰੈਕਟਰ ਨਵਾਂ ਮਿਲ ਨਹੀਂ ਰਿਹਾ।
ਠੀਕ ਹੈ ਜੀ, ਨਵੇਂ ਮਿਲ ਨਹੀਂ ਰਹੇ ਬਾਈ ਹੈ।
ਨਾ ਜੀ ਨਾ, ਆਹ ਦਿਖਾ ਦੇ ਵੀ ਤਰਵੰਜਾ ਦਾ।
ਜੌਂਡੀਅਰ ਤਰਵੰਜਾ ਦਾ ਟਰੈਕਟਰ ਦਾ ਬਾਈ, ਇਹਦਾ ਮਾਡਲ ਵਗੈਰਾ?
ਇਹ ਮਾਡਲ ਦੋ ਹਜ਼ਾਰ ਬਾਈ ਹੈ ਜੀ, ਇਹ ਬਾਈ ਚ ਵੀ ਬੰਦ ਹੋ ਗਿਆ, ਤੋਂ ਬਾਅਦ ਸੀ ਆਰ ਡੀ ਆਉਣ ਲੱਗ ਗਈ।
ਠੀਕ ਹੈ ਜੀ, ਠੀਕ ਹੈ ਜੀ।
ਕਨੋਪੀ ਛਤਰੀ ਬਿਲਕੁਲ ਨਵੀਂ ਲੱਗੀ ਵੀ ਹੈ ਜੀ, ਰਿਵਰਸ ਪੀਟੀਓ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ।
ਮੰਗ ਬਈ ਮੈਂ ਕਹਿੰਦਾ ਜੀ ਬੜੀ ਜ਼ਿਆਦਾ ਹਨਾ ਟਰੈਕਟਰ ਦੀ ਮੰਗ ਬੜੀ ਜ਼ਿਆਦਾ, ਪਰ ਏਜੰਸੀ ਤੋਂ ਬੰਦ ਹੋ ਗਏ, ਪਰ ਤੁਹਾਨੂੰ ਏਜੰਸੀ ਵਰਗਾ ਟਰੈਕਟਰ ਹੀ ਤੁਹਾਨੂੰ ਇੱਥੇ ਵੀਰ ਕੋਲ ਮਿਲਵਾ ਦੇਣਾ ਆਪਾਂ ਬਾਬਾ ਟਰੈਕਟਰ ਤੇ।
ਬਹੁਤ ਮੰਗ ਹੈ ਜੀ।
ਤਰਵੰਜਾ ਦਸ ਆ ਮਾਡਲ ਵਗੈਰਾ ਕੀ ਦੱਸਿਆ ਬਾਈ ਆਪਾਂ ਦਾ? ਦੋ ਹਜ਼ਾਰ ਬਾਈ ਮਾਡਲ ਆ ਨਾ?
ਦੋ ਹਜ਼ਾਰ ਬਾਈ ਮਾਡਲ ਹੈ ਜੀ, ਅੱਠ ਲੱਖ ਤੇ ਦਸ ਹਜ਼ਾਰ ਰੁਪਈਆ ਮੁੱਲ ਹੈ ਜੀ।
ਠੀਕ ਹੈ ਜੀ, ਰਿਵਰਸ ਪੀਟੀਓ ਆ। ਠੀਕ ਹੈ, ਅੱਠ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਥੋੜਾ ਕਰ ਦੇਣਾ। ਟਾਇਰ ਵਗੈਰਾ ਬਾਈ ਇਹਦੇ?
ਚਾਰੇ ਨਾਲ ਦੇ।
ਚਾਰੇ ਨਾਲ ਦੇ ਟਾਇਰ ਆ। ਠੀਕ ਹੈ ਜੀ। ਇੱਕ ਆਹ ਖੜਾ ਤਰਵੰਜਾ ਦਸ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ। ਨਹੀਂ।